ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਪਰਦੇਸ ਤੋਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਪਰਦੇਸ ਨਾਲ ਜੁੜੀਆਂ ਖਾਸ ਖਬਰਾਂ ਤੇ। ਠੰਡੇ ਰਹੋ, ਸਭ ਠੀਕ ਹੋਣ ਵਾਲਾ ਹੈ, ਰਾਸ਼ਟਰਪਤੀ Trump ਨੇ ਦਿੱਤੀ ਅਮਰੀਕੀਆਂ ਨੂੰ ਸਲਾਹ। ਸਿੱਖ ਪਹਿਚਾਨ ਦਾ ਅਹਿਮ ਅੰਗ ਹੈ ਦਸਤਾਰ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ। ਸਿਆਟਲ ਦੀ ਮੈਰੀਸਵੈਲ ਸਿਟੀ ਅਤੇ ਸਨੋਮਿਸ਼ ਕਾਉਂਟੀ ਵੱਲੋਂ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਨੂੰ ਸਰਕਾਰੀ ਮਾਨਤਾ ਦਿੱਤੀ ਗਈ। ਕੈਨੇਡਾ ਦੀਆਂ ਸੰਸਦੀ ਚੋਣ 'ਚ ਨਿਤਰੇ ਸੋਲਾਂ ਦਸਤਾਰਧਾਰੀ ਪੰਜਾਬੀ। ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮੁਆਫੀ ਮੰਗਣ ਲਈ ਕੀਰ ਸਟਾਰਮਰ ਤੇ ਵਧਿਆ ਦਬਾਅ। ਹੁਣ ਖਬਰਾਂ ਵਿਸਥਾਰ ਦੇ ਨਾਲ। ਠੰਡੇ ਰਹੋ, ਸਭ ਕੁਝ ਠੀਕ ਹੋਣ ਵਾਲਾ ਹੈ। ਅਮਰੀਕਾ ਪਹਿਲਾਂ ਨਾਲੋਂ ਵੱਡਾ ਅਤੇ ਬਿਹਤਰ ਹੋਵੇਗਾ, Trump ਨੇ ਆਪਣੇ social media network Truth Social ਤੇ ਇੱਕ ਪੋਸਟ ਵਿੱਚ ਕਿਹਾ ਹੈ। Trump ਦੀਆਂ ਇਹ ਟਿੱਪਣੀਆਂ ਚੀਨ ਵੱਲੋਂ Trump ਦੇ ਚੀਨੀ ਦਰਾਮਦ ਤੇ ਇੱਕ ਸੌ ਚਾਰ ਫੀਸਦੀ ਟੈਰਿਫ ਲਗਾਉਣ ਤੇ ਜਵਾਬੀ ਹਮਲਾ ਕਰਨ ਤੋਂ ਬਾਅਦ ਆਈਆਂ, ਜੋ ਲੰਘੇ ਬੁੱਧਵਾਰ ਤੋਂ ਲਾਗੂ ਹੋ ਗਈਆਂ ਸੀ, ਜਿਸ ਵਿੱਚ ਅਮਰੀਕੀ ਬਰਾਮਦ ਤੇ ਚੁਰਾਸੀ ਫੀਸਦੀ ਟੈਰਿਫ ਲੱਗੇ ਸਨ। ਬਾਅਦ ਵਿੱਚ ਯੂਰਪੀਅਨ ਯੂਨੀਅਨ ਨੇ ਕਿਹਾ ਕਿ ਉਹ Trump ਦੇ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੇ ਫੈਸਲੇ ਦਾ ਜਵਾਬ ਦੇਣ ਲਈ ਜਵਾਬੀ ਉਪਾਵਾਂ ਦੇ ਪਹਿਲੇ ਦੌਰ ਵਿੱਚ ਅਮਰੀਕੀ ਬਰਾਮਦ ਦੀ ਇੱਕ ਸ਼੍ਰੇਣੀ ਤੇ ਪੱਚੀ ਫੀਸਦੀ ਟੈਰਿਫ ਲਗਾਏਗਾ। ਸਿੱਖ ਦੇ ਪੰਜ ਕਕਾਰਾਂ ਦੇ ਨਾਲ-ਨਾਲ ਦਸਤਾਰ ਸਿੱਖ ਦੀ ਪਹਿਚਾਣ ਦਾ ਅਹਿਮ ਅੰਗ ਹੈ, ਜਿਸ ਦਾ ਅਦਬ ਸਿੱਖ ਦੀ ਸ਼ਾਨ ਅਤੇ ਆਬਰੂ ਨਾਲ ਜੁੜਿਆ ਹੋਇਆ ਹੈ। ਇਹ ਸ਼ਬਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸ਼ਿਕਾਗੋ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਨਾਲ ਇੱਕ ਮੀਟਿੰਗ ਦੌਰਾਨ ਕਹੇ। ਸਿੰਘ ਸਾਹਿਬ ਨੇ ਸੁਰੱਖਿਆ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਸਿੱਖਾਂ ਦੇ ਕਕਾਰਾਂ ਅਤੇ ਦਸਤਾਰ ਦੀ ਮਹਾਨਤਾ ਦਾ ਵਿਸ਼ੇਸ਼ ਜ਼ਿਕਰ ਕੀਤਾ, ਜਿਸ ਉਪਰੰਤ ਸੁਰੱਖਿਆ ਅਧਿਕਾਰੀਆਂ ਨੇ ਜਾਂਚ ਦੌਰਾਨ ਸਿੱਖ ਕਕਾਰਾਂ ਦੇ ਅਦਬ ਅਤੇ ਪਵਿੱਤਰਤਾ ਦਾ ਪੂਰਨ ਭਰੋਸਾ ਦਿੱਤਾ। ਸਿਆਟਲ ਦੇ ਸਿੱਖਾਂ ਲਈ ਅੱਜ ਦਾ ਦਿਨ ਖੁਸ਼ੀਆਂ ਭਰਿਆ ਰਿਹਾ, ਕਿਉਂਕਿ ਸਨੋਮਿਸ਼ ਕਾਉਂਟੀ ਕੌਂਸਲ ਅਤੇ ਸਿਟੀ ਆਫ ਮੈਰਿਸਵੈਲ ਵੱਲੋਂ ਵੱਖ-ਵੱਖ ਮਤੇ ਹਾਊਸ ਵਿੱਚ ਪਾਸ ਕਰਕੇ ਸਿੱਖ ਦੇ ਸਭ ਤੋਂ ਵੱਡੇ ਤਿਉਹਾਰ ਵਿਸਾਖੀ ਅਤੇ ਖਾਲਸਾ ਸਿਰਜਣਾ ਦਿਵਸ ਤੇਰਾਂ ਅਪ੍ਰੈਲ ਨੂੰ ਸਰਕਾਰੀ ਤੌਰ ਤੇ ਮਾਨਤਾ ਦਿੱਤੀ ਗਈ। ਇਸ ਮੌਕੇ ਦੋਵਾਂ ਹਾਊਸਾਂ ਵਿੱਚ ਅੱਜ ਵਿਸ਼ੇਸ਼ ਸਮਾਗਮ ਕੀਤੇ ਗਏ। ਸਿਟੀ ਮੈਰਿਸਵੈਲ ਦੇ ਮੇਅਰ ਜੋਹਨ ਨਿਹਰਿੰਗ ਨੇ ਇਸ ਮੌਕੇ ਬੋਲਦੇ ਹੋਏ ਕਿਹਾ ਕਿ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਪਵਿੱਤਰ ਦਿਨ ਨੂੰ ਸਰਕਾਰੀ ਮਾਨਤਾ ਦਿੱਤੀ ਹੈ। ਐਬਟਸਫੋਰਡ ਕੈਨੇਡਾ ਦੀਆਂ ਅਠਾਈ ਅਪ੍ਰੈਲ ਨੂੰ ਹੋ ਰਹੀਆਂ ਸੰਸਦੀ ਚੋਣਾਂ ਵਾਸਤੇ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਉਮੀਦਵਾਰਾਂ ਵੱਲੋਂ ਮੈਂਬਰ ਪਾਰਲੀਮੈਂਟ ਬਣਨ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ ਤੇ ਇਸ ਉਸ ਵੱਲੋਂ ਘਰ ਘਰ ਜਾ ਕੇ ਵੋਟਾਂ ਵੀ ਮੰਗੀਆਂ ਜਾ ਰਹੀਆਂ ਨੇ। ਇੱਕ ਸੰਸਦੀ ਚੋਣ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਸੋਲਾਂ ਦਸਤਾਰਧਾਰੀ ਪੰਜਾਬੀ ਉਮੀਦਵਾਰ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ।
ਜਿਨ੍ਹਾਂ ਦਾ ਜਿਨ੍ਹਾਂ 'ਚ ਦਸ ਉਮੀਦਵਾਰ ਪਹਿਲੀ ਵਾਰ ਸੰਸਦੀ ਚੋਣ ਲੜ ਰਹੇ ਨੇ। ਕੈਨੇਡਾ ਦਾ ਇਹ ਪਹਿਲੀ ਵਾਰ ਹੈ ਕਿ ਸੋਲਾਂ ਦਸਤਾਰਧਾਰੀ ਪੰਜਾਬੀ ਸੰਸਦੀ ਚੋਣ ਲੜ ਰਹੇ ਨੇ। ਤੇਰਾਂ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਕਤਲੇਆਮ ਦੀ ਇੱਕ ਸੌ ਛੇਵੀਂ ਵਰ੍ਹੇਗੰਢ ਨੂੰ ਲੈ ਕੇ ਸਿੱਖ ਫੈਡਰੇਸ਼ਨ ਯੂਕੇ ਨੇ ਜਾਰੀ ਬਿਆਨ ਵਿੱਚ ਕਿਹਾ ਕਿ ਸਿੱਖ ਭਾਈਚਾਰਾ ਪ੍ਰਧਾਨ ਮੰਤਰੀ ਕੀਰ ਸਟਾਰਮਰ ਵੱਲ ਵੇਖ ਰਿਹਾ ਹੈ ਕਿ ਉਹ ਆਪਣੇ ਚੌਦਾਂ ਅਪ੍ਰੈਲ ਵਿਸਾਖੀ ਸੰਦੇਸ਼ ਵਿੱਚ ਅਤੇ ਬਾਈ ਅਪ੍ਰੈਲ ਨੂੰ ਸੰਸਦ ਦੀ ਵਾਪਸੀ ਦੌਰਾਨ ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮਾਫੀ ਮੰਗਣ ਦਾ ਦਾਅਵਾ ਪੂਰਾ ਕਰਦੇ ਨੇ ਕਿ ਨਹੀਂ। ਫੈਡਰੇਸ਼ਨ ਆਗੂ ਭਾਈ ਅਮਰੀਕ ਸਿੰਘ ਗਿੱਲ ਅਤੇ ਮੁੱਖ ਸਲਾਹਕਾਰ ਭਾਈ ਦਬਿੰਦਰਜੀਤ ਸਿੰਘ ਨੇ ਕਿਹਾ ਕਿ ਲੰਘੇ ਮੰਗਲਵਾਰ ਸ਼ਾਮ ਨੂੰ ਦਸ ਡਾਊਨਿੰਗ ਸਟਰੀਟ ਵਿਖੇ ਵਿਸਾਖੀ ਸਮਾਗਮ ਵਿੱਚ ਕੀਰ ਸਟਾਰਮਰ ਜਲਿਆਂਵਾਲਾ ਬਾਗ ਕਤਲੇਆਮ ਤੇ ਚੁੱਪ ਰਹੇ। ਹਾਲਾਂਕਿ ਕਈ ਸੰਸਦ ਮੈਂਬਰਾਂ ਨੇ ਦੋ ਹਜ਼ਾਰ ਉੱਨੀ ਵਿੱਚ ਸੌਵੀਂ ਵਰ੍ਹੇਗੰਢ ਤੋਂ ਬਾਅਦ ਹਾਲ ਹੀ ਦੇ ਹਫ਼ਤਿਆਂ ਵਿੱਚ ਲੇਬਰ ਦੇ ਵਾਅਦੇ ਨੂੰ ਯਾਦ ਕਰਵਾਇਆ ਸੀ ਕਿ ਆਉਣ ਵਾਲਾ ਲੇਬਰ ਪ੍ਰਧਾਨ ਮੰਤਰੀ ਰਸਮੀ ਮਾਫੀ ਮੰਗੇਗਾ। ਇਸੀ ਪ੍ਰਦੇਸ਼ ਨਾਲ ਜੁੜੀਆਂ ਹੋਈਆਂ ਖਾਸ ਖਬਰਾਂ ਜਿਹੀਆਂ ਹੋਰ ਖਬਰਾਂ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਪ੍ਰਦੇਸ਼ ਤੋਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਪ੍ਰਦੇਸ਼ ਨਾਲ ਜੁੜੀਆਂ ਖਾਸ ਖਬਰਾਂ ਤੇ। ਠੰਡੇ ਰਹੋ, ਸਭ ਠੀਕ ਹੋਣ ਵਾਲਾ ਹੈ, ਰਾਸ਼ਟਰਪਤੀ Trump ਨੇ ਦਿੱਤੀ ਅਮਰੀਕੀਆਂ ਨੂੰ ਸਲਾਹ। ਸਿੱਖ ਪਹਿਚਾਨ ਦਾ ਅਹਿਮ ਅੰਗ ਹੈ ਦਸਤਾਰ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ। ਸਿਆਟਲ ਦੀ ਮੈਰੀਸਵੈਲ ਸਿਟੀ ਅਤੇ ਸਨੋਮਿਸ਼ ਕਾਉਂਟੀ ਵੱਲੋਂ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਨੂੰ ਸਰਕਾਰੀ ਮਾਨਤਾ ਦਿੱਤੀ ਗਈ। ਕੈਨੇਡਾ ਦੀਆਂ ਸੰਸਦੀ ਚੋਣ 'ਚ ਨਿਤਰੇ ਸੋਲਾਂ ਦਸਤਾਰਧਾਰੀ ਪੰਜਾਬੀ। ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮਾਫੀ ਮੰਗਣ ਲਈ ਕੀਰ ਸਟਾਰਮਰ ਤੇ ਵਧਿਆ ਦਬਾਅ। ਹੁਣ ਖਬਰਾਂ ਵਿਸਥਾਰ ਦੇ ਨਾਲ। ਠੰਡੇ ਰਹੋ, ਸਭ ਕੁਝ ਠੀਕ ਹੋਣ ਵਾਲਾ ਹੈ। ਅਮਰੀਕਾ ਪਹਿਲਾਂ ਨਾਲੋਂ ਵੱਡਾ ਤੇ ਬਿਹਤਰ ਹੋਵੇਗਾ, Trump ਨੇ ਆਪਣੇ social media network Truth Social ਤੇ ਇੱਕ ਪੋਸਟ ਵਿੱਚ ਕਿਹਾ ਹੈ। Trump ਦੀਆਂ ਇਹ ਟਿੱਪਣੀਆਂ ਚੀਨ ਵੱਲੋਂ Trump ਦੇ ਚੀਨੀ ਦਰਾਮਦ ਤੇ ਇੱਕ ਸੌ ਚਾਰ ਫੀਸਦੀ ਟੈਰਿਫ ਲਗਾਉਣ ਤੇ ਜਵਾਬੀ ਹਮਲਾ ਕਰਨ ਤੋਂ ਬਾਅਦ ਆਈਆਂ, ਜੋ ਲੰਘੇ ਬੁੱਧਵਾਰ ਤੋਂ ਲਾਗੂ ਹੋ ਗਈਆਂ ਸੀ, ਜਿਸ ਵਿੱਚ ਅਮਰੀਕੀ ਬਰਾਮਦ ਤੇ ਚੁਰਾਸੀ ਫੀਸਦੀ ਟੈਰਿਫ ਲੱਗੇ ਸਨ। ਬਾਅਦ ਵਿੱਚ ਯੂਰਪੀਅਨ ਯੂਨੀਅਨ ਨੇ ਕਿਹਾ ਕਿ ਉਹ Trump ਦੇ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੇ ਫੈਸਲੇ ਦਾ ਜਵਾਬ ਦੇਣ ਲਈ ਜਵਾਬੀ ਉਪਾਵਾਂ ਦੇ ਪਹਿਲੇ ਦੌਰ ਵਿੱਚ ਅਮਰੀਕੀ ਬਰਾਮਦ ਦੀ ਇੱਕ ਸ਼੍ਰੇਣੀ ਤੇ ਪੱਚੀ ਫੀਸਦੀ ਟੈਰਿਫ ਲਗਾਏਗਾ।
ਸਿੱਖ ਦੇ ਪੰਜ ਕਕਾਰਾਂ ਦੇ ਨਾਲ-ਨਾਲ ਦਸਤਾਰ ਸਿੱਖ ਦੀ ਪਹਿਚਾਣ ਦਾ ਅਹਿਮ ਅੰਗ ਹੈ, ਜਿਸ ਦਾ ਅਦਬ ਸਿੱਖ ਦੀ ਸ਼ਾਨ ਅਤੇ ਆਬਰੂ ਨਾਲ ਜੁੜਿਆ ਹੋਇਆ ਹੈ। ਇਹ ਸ਼ਬਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸ਼ਿਕਾਗੋ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਨਾਲ ਇੱਕ ਮੀਟਿੰਗ ਦੌਰਾਨ ਕਹੇ। ਸਿੰਘ ਸਾਹਿਬ ਨੇ ਸੁਰੱਖਿਆ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਸਿੱਖਾਂ ਦੇ ਕਕਾਰਾਂ ਅਤੇ ਦਸਤਾਰ ਦੀ ਮਹਾਨਤਾ ਦਾ ਵਿਸ਼ੇਸ਼ ਜ਼ਿਕਰ ਕੀਤਾ, ਜਿਸ ਉਪਰੰਤ ਸੁਰੱਖਿਆ ਅਧਿਕਾਰੀਆਂ ਨੇ ਜਾਂਚ ਦੌਰਾਨ ਸਿੱਖ ਕਕਾਰਾਂ ਦੇ ਅਦਬ ਅਤੇ ਪਵਿੱਤਰਤਾ ਦਾ ਪੂਰਨ ਭਰੋਸਾ ਦਿੱਤਾ। ਸਿਆਟਲ ਦੇ ਸਿੱਖਾਂ ਲਈ ਅੱਜ ਦਾ ਦਿਨ ਖੁਸ਼ੀਆਂ ਭਰਿਆ ਰਿਹਾ, ਕਿਉਂਕਿ ਸਨੋਮਿਸ਼ ਕਾਉਂਟੀ ਕੌਂਸਲ ਅਤੇ ਸਿਟੀ ਆਫ ਮੈਰਿਸਵੈਲ ਵੱਲੋਂ ਵੱਖ-ਵੱਖ ਮਤੇ ਹਾਊਸ ਵਿੱਚ ਪਾਸ ਕਰਕੇ ਸਿੱਖ ਦੇ ਸਭ ਤੋਂ ਵੱਡੇ ਤਿਉਹਾਰ ਵਿਸਾਖੀ ਅਤੇ ਖਾਲਸਾ ਸਿਰਜਣਾ ਦਿਵਸ ਤੇਰਾਂ ਅਪ੍ਰੈਲ ਨੂੰ ਸਰਕਾਰੀ ਤੌਰ ਤੇ ਮਾਨਤਾ ਦਿੱਤੀ ਗਈ। ਇਸ ਮੌਕੇ ਦੋਵਾਂ ਹਾਊਸਾਂ ਵਿੱਚ ਅੱਜ ਵਿਸ਼ੇਸ਼ ਸਮਾਗਮ ਕੀਤੇ ਗਏ। ਸਿਟੀ ਮੈਰਿਸਵੈਲ ਦੇ ਮੇਅਰ ਜੋਹਨ ਨਿਹਰਿੰਗ ਨੇ ਇਸ ਮੌਕੇ ਬੋਲਦੇ ਹੋਏ ਕਿਹਾ ਕਿ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਪਵਿੱਤਰ ਦਿਨ ਨੂੰ ਸਰਕਾਰੀ ਮਾਨਤਾ ਦਿੱਤੀ ਹੈ। ਐਬਟਸਫੋਰਡ ਕੈਨੇਡਾ ਦੀਆਂ ਅਠਾਈ ਅਪ੍ਰੈਲ ਨੂੰ ਹੋ ਰਹੀਆਂ ਸੰਸਦੀ ਚੋਣਾਂ ਵਾਸਤੇ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਉਮੀਦਵਾਰਾਂ ਵੱਲੋਂ ਮੈਂਬਰ ਪਾਰਲੀਮੈਂਟ ਬਣਨ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ ਤੇ ਇਸ ਉਸ ਵੱਲੋਂ ਘਰ ਘਰ ਜਾ ਕੇ ਵੋਟਾਂ ਵੀ ਮੰਗੀਆਂ ਜਾ ਰਹੀਆਂ ਨੇ। ਇੱਕ ਸੰਸਦੀ ਚੋਣ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਸੋਲਾਂ ਦਸਤਾਰਧਾਰੀ ਪੰਜਾਬੀ ਉਮੀਦਵਾਰ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ, ਜਿਨ੍ਹਾਂ ਦਾ ਜਿਨ੍ਹਾਂ 'ਚ ਦਸ ਉਮੀਦਵਾਰ ਪਹਿਲੀ ਵਾਰ ਸੰਸਦੀ ਚੋਣ ਲੜ ਰਹੇ ਨੇ। ਕੈਨੇਡਾ ਦਾ ਇਹ ਪਹਿਲੀ ਵਾਰ ਹੈ ਕਿ ਸੋਲਾਂ ਦਸਤਾਰਧਾਰੀ ਪੰਜਾਬੀ ਸੰਸਦੀ ਚੋਣ ਲੜ ਰਹੇ ਨੇ। ਤੇਰਾਂ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਕਤਲੇਆਮ ਦੀ ਇੱਕ ਸੌ ਛੇਵੀਂ ਵਰ੍ਹੇਗੰਢ ਨੂੰ ਲੈ ਕੇ ਸਿੱਖ ਫੈਡਰੇਸ਼ਨ ਯੂਕੇ ਨੇ ਜਾਰੀ ਬਿਆਨ ਵਿੱਚ ਕਿਹਾ ਕਿ ਸਿੱਖ ਭਾਈਚਾਰਾ ਪ੍ਰਧਾਨ ਮੰਤਰੀ ਕੀਰ ਸਟਾਰਮਰ ਵੱਲ ਵੇਖ ਰਿਹਾ ਹੈ ਕਿ ਉਹ ਆਪਣੇ ਚੌਦਾਂ ਅਪ੍ਰੈਲ ਵਿਸਾਖੀ ਸੰਦੇਸ਼ ਵਿੱਚ ਅਤੇ ਬਾਈ ਅਪ੍ਰੈਲ ਨੂੰ ਸੰਸਦ ਦੀ ਵਾਪਸੀ ਦੌਰਾਨ ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮਾਫੀ ਮੰਗਣ ਦਾ ਦਾਅਵਾ ਪੂਰਾ ਕਰਦੇ ਨੇ ਕਿ ਨਹੀਂ। ਫੈਡਰੇਸ਼ਨ ਆਗੂ ਭਾਈ ਅਮਰੀਕ ਸਿੰਘ ਗਿੱਲ ਅਤੇ ਮੁੱਖ ਸਲਾਹਕਾਰ ਭਾਈ ਦਬਿੰਦਰਜੀਤ ਸਿੰਘ ਨੇ ਕਿਹਾ ਕਿ ਲੰਘੇ ਮੰਗਲਵਾਰ ਸ਼ਾਮ ਨੂੰ ਦਸ ਡਾਊਨਿੰਗ ਸਟਰੀਟ ਵਿਖੇ ਵਿਸਾਖੀ ਸਮਾਗਮ ਵਿੱਚ ਕੀਰ ਸਟਾਰਮਰ ਜਲਿਆਂਵਾਲਾ ਬਾਗ ਕਤਲੇਆਮ ਤੇ ਚੁੱਪ ਰਹੇ। ਹਾਲਾਂਕਿ ਕਈ ਸੰਸਦ ਮੈਂਬਰਾਂ ਨੇ ਦੋ ਹਜ਼ਾਰ ਉੱਨੀ ਵਿੱਚ ਸੌਵੀਂ ਵਰ੍ਹੇਗੰਢ ਤੋਂ ਬਾਅਦ ਹਾਲ ਹੀ ਦੇ ਹਫ਼ਤਿਆਂ ਵਿੱਚ ਲੇਬਰ ਦੇ ਵਾਅਦੇ ਨੂੰ ਯਾਦ ਕਰਵਾਇਆ ਸੀ ਕਿ ਆਉਣ ਵਾਲਾ ਲੇਬਰ ਪ੍ਰਧਾਨ ਮੰਤਰੀ ਰਸਮੀ ਮਾਫੀ ਮੰਗੇਗਾ। ਇਸੀ ਪ੍ਰਦੇਸ਼ ਨਾਲ ਜੁੜੀਆਂ ਹੋਈਆਂ ਖਾਸ ਖਬਰਾਂ ਜਿਹੀਆਂ ਹੋਰ ਖਬਰਾਂ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਪ੍ਰਦੇਸ਼ ਤੋਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਪ੍ਰਦੇਸ਼ ਨਾਲ ਜੁੜੀਆਂ ਖਾਸ ਖਬਰਾਂ ਤੇ। ਠੰਡੇ ਰਹੋ, ਸਭ ਠੀਕ ਹੋਣ ਵਾਲਾ ਹੈ, ਰਾਸ਼ਟਰਪਤੀ Trump ਨੇ ਦਿੱਤੀ ਅਮਰੀਕੀਆਂ ਨੂੰ ਸਲਾਹ। ਸਿੱਖ ਪਹਿਚਾਨ ਦਾ ਅਹਿਮ ਅੰਗ ਹੈ ਦਸਤਾਰ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ। ਸਿਆਟਲ ਦੀ ਮੈਰੀਸਵੈਲ ਸਿਟੀ ਅਤੇ ਸਨੋਮਿਸ਼ ਕਾਉਂਟੀ ਵੱਲੋਂ ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਨੂੰ ਸਰਕਾਰੀ ਮਾਨਤਾ ਦਿੱਤੀ ਗਈ। ਕੈਨੇਡਾ ਦੀਆਂ ਸੰਸਦੀ ਚੋਣ 'ਚ ਨਿਤਰੇ ਸੋਲਾਂ ਦਸਤਾਰਧਾਰੀ ਪੰਜਾਬੀ। ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮੁਆਫੀ ਮੰਗਣ ਲਈ ਕੀਰ ਸਟਾਰਮਰ ਤੇ ਵਧਿਆ ਦਬਾਅ। ਹੁਣ ਖਬਰਾਂ ਵਿਸਥਾਰ ਦੇ ਨਾਲ। ਠੰਡੇ ਰਹੋ, ਸਭ ਕੁਝ ਠੀਕ ਹੋਣ ਵਾਲਾ ਹੈ। ਅਮਰੀਕਾ ਪਹਿਲਾਂ ਨਾਲੋਂ ਵੱਡਾ ਤੇ ਬਿਹਤਰ ਹੋਵੇਗਾ, Trump ਨੇ ਆਪਣੇ social media network Truth Social ਤੇ ਇੱਕ ਪੋਸਟ ਵਿੱਚ ਕਿਹਾ ਹੈ। Trump ਦੀਆਂ ਇਹ ਟਿੱਪਣੀਆਂ ਚੀਨ ਵੱਲੋਂ Trump ਦੇ ਚੀਨੀ ਦਰਾਮਦ ਤੇ ਇੱਕ ਸੌ ਚਾਰ ਫੀਸਦੀ ਟੈਰਿਫ ਲਗਾਉਣ ਤੇ ਜਵਾਬੀ ਹਮਲਾ ਕਰਨ ਤੋਂ ਬਾਅਦ ਆਈਆਂ, ਜੋ ਲੰਘੇ ਬੁੱਧਵਾਰ ਤੋਂ ਲਾਗੂ ਹੋ ਗਈਆਂ ਸੀ, ਜਿਸ ਵਿੱਚ ਅਮਰੀਕੀ ਬਰਾਮਦ ਤੇ ਚੁਰਾਸੀ ਫੀਸਦੀ ਟੈਰਿਫ ਲੱਗੇ ਸਨ। ਬਾਅਦ ਵਿੱਚ ਯੂਰਪੀਅਨ ਯੂਨੀਅਨ ਨੇ ਕਿਹਾ ਕਿ ਉਹ Trump ਦੇ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਫੀਸਦੀ ਟੈਰਿਫ ਲਗਾਉਣ ਦੇ ਫੈਸਲੇ ਦਾ ਜਵਾਬ ਦੇਣ ਲਈ ਜਵਾਬੀ ਉਪਾਵਾਂ ਦੇ ਪਹਿਲੇ ਦੌਰ ਵਿੱਚ ਅਮਰੀਕੀ ਬਰਾਮਦ ਦੀ ਇੱਕ ਸ਼੍ਰੇਣੀ ਤੇ ਪੱਚੀ ਫੀਸਦੀ ਟੈਰਿਫ ਲਗਾਏਗਾ। ਸਿੱਖ ਦੇ ਪੰਜ ਕਕਾਰਾਂ ਦੇ ਨਾਲ-ਨਾਲ ਦਸਤਾਰ ਸਿੱਖ ਦੀ ਪਹਿਚਾਣ ਦਾ ਅਹਿਮ ਅੰਗ ਹੈ, ਜਿਸ ਦਾ ਅਦਬ ਸਿੱਖ ਦੀ ਸ਼ਾਨ ਅਤੇ ਆਬਰੂ ਨਾਲ ਜੁੜਿਆ ਹੋਇਆ ਹੈ। ਇਹ ਸ਼ਬਦ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸ਼ਿਕਾਗੋ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਹੋਮਲੈਂਡ ਸਿਕਿਉਰਿਟੀ ਦੇ ਅਧਿਕਾਰੀਆਂ ਨਾਲ ਇੱਕ ਮੀਟਿੰਗ ਦੌਰਾਨ ਕਹੇ। ਸਿੰਘ ਸਾਹਿਬ ਨੇ ਸੁਰੱਖਿਆ ਅਧਿਕਾਰੀਆਂ ਨਾਲ ਗੱਲਬਾਤ ਕਰਦਿਆਂ ਸਿੱਖਾਂ ਦੇ ਕਕਾਰਾਂ ਅਤੇ ਦਸਤਾਰ ਦੀ ਮਹਾਨਤਾ ਦਾ ਵਿਸ਼ੇਸ਼ ਜ਼ਿਕਰ ਕੀਤਾ, ਜਿਸ ਉਪਰੰਤ ਸੁਰੱਖਿਆ ਅਧਿਕਾਰੀਆਂ ਨੇ ਜਾਂਚ ਦੌਰਾਨ ਸਿੱਖ ਕਕਾਰਾਂ ਦੇ ਅਦਬ ਅਤੇ ਪਵਿੱਤਰਤਾ ਦਾ ਪੂਰਨ ਭਰੋਸਾ ਦਿੱਤਾ। ਸਿਆਟਲ ਦੇ ਸਿੱਖਾਂ ਲਈ ਅੱਜ ਦਾ ਦਿਨ ਖੁਸ਼ੀਆਂ ਭਰਿਆ ਰਿਹਾ, ਕਿਉਂਕਿ ਸਨੋਮਿਸ਼ ਕਾਉਂਟੀ ਕੌਂਸਲ ਅਤੇ ਸਿਟੀ ਆਫ ਮੈਰਿਸਵੈਲ ਵੱਲੋਂ ਵੱਖ-ਵੱਖ ਮਤੇ ਹਾਊਸ ਵਿੱਚ ਪਾਸ ਕਰਕੇ ਸਿੱਖ ਦੇ ਸਭ ਤੋਂ ਵੱਡੇ ਤਿਉਹਾਰ ਵਿਸਾਖੀ ਅਤੇ ਖਾਲਸਾ ਸਿਰਜਣਾ ਦਿਵਸ ਤੇਰਾਂ ਅਪ੍ਰੈਲ ਨੂੰ ਸਰਕਾਰੀ ਤੌਰ ਤੇ ਮਾਨਤਾ ਦਿੱਤੀ ਗਈ। ਇਸ ਮੌਕੇ ਦੋਵਾਂ ਹਾਊਸਾਂ ਵਿੱਚ ਅੱਜ ਵਿਸ਼ੇਸ਼ ਸਮਾਗਮ ਕੀਤੇ ਗਏ। ਸਿਟੀ ਮੈਰਿਸਵੈਲ ਦੇ ਮੇਅਰ ਜੋਹਨ ਨਿਹਰਿੰਗ ਨੇ ਇਸ ਮੌਕੇ ਬੋਲਦੇ ਹੋਏ ਕਿਹਾ ਕਿ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਪਵਿੱਤਰ ਦਿਨ ਨੂੰ ਸਰਕਾਰੀ ਮਾਨਤਾ ਦਿੱਤੀ ਹੈ। ਐਬਟਸਫੋਰਡ ਕੈਨੇਡਾ ਦੀਆਂ ਅਠਾਈ ਅਪ੍ਰੈਲ ਨੂੰ ਹੋ ਰਹੀਆਂ ਸੰਸਦੀ ਚੋਣਾਂ ਵਾਸਤੇ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਉਮੀਦਵਾਰਾਂ ਵੱਲੋਂ ਮੈਂਬਰ ਪਾਰਲੀਮੈਂਟ ਬਣਨ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ ਤੇ ਇਸ ਉਸ ਵੱਲੋਂ ਘਰ ਘਰ ਜਾ ਕੇ ਵੋਟਾਂ ਵੀ ਮੰਗੀਆਂ ਜਾ ਰਹੀਆਂ ਨੇ।
ਇੱਕ ਸੰਸਦੀ ਚੋਣ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਸੋਲਾਂ ਦਸਤਾਰਧਾਰੀ ਪੰਜਾਬੀ ਉਮੀਦਵਾਰ ਵੀ ਆਪਣੀ ਕਿਸਮਤ ਅਜ਼ਮਾ ਰਹੇ ਨੇ, ਜਿਨ੍ਹਾਂ ਦਾ ਜਿਨ੍ਹਾਂ 'ਚ ਦਸ ਉਮੀਦਵਾਰ ਪਹਿਲੀ ਵਾਰ ਸੰਸਦੀ ਚੋਣ ਲੜ ਰਹੇ ਨੇ। ਕੈਨੇਡਾ ਦਾ ਇਹ ਪਹਿਲੀ ਵਾਰ ਹੈ ਕਿ ਸੋਲਾਂ ਦਸਤਾਰਧਾਰੀ ਪੰਜਾਬੀ ਸੰਸਦੀ ਚੋਣ ਲੜ ਰਹੇ ਨੇ। ਤੇਰਾਂ ਅਪ੍ਰੈਲ ਨੂੰ ਜਲਿਆਂਵਾਲਾ ਬਾਗ ਕਤਲੇਆਮ ਦੀ ਇੱਕ ਸੌ ਛੇਵੀਂ ਵਰ੍ਹੇਗੰਢ ਨੂੰ ਲੈ ਕੇ ਸਿੱਖ ਫੈਡਰੇਸ਼ਨ ਯੂਕੇ ਨੇ ਜਾਰੀ ਬਿਆਨ ਵਿੱਚ ਕਿਹਾ ਕਿ ਸਿੱਖ ਭਾਈਚਾਰਾ ਪ੍ਰਧਾਨ ਮੰਤਰੀ ਕੀਰ ਸਟਾਰਮਰ ਵੱਲ ਵੇਖ ਰਿਹਾ ਹੈ ਕਿ ਉਹ ਆਪਣੇ ਚੌਦਾਂ ਅਪ੍ਰੈਲ ਵਿਸਾਖੀ ਸੰਦੇਸ਼ ਵਿੱਚ ਅਤੇ ਬਾਈ ਅਪ੍ਰੈਲ ਨੂੰ ਸੰਸਦ ਦੀ ਵਾਪਸੀ ਦੌਰਾਨ ਜਲਿਆਂਵਾਲਾ ਬਾਗ ਕਤਲੇਆਮ ਲਈ ਰਸਮੀ ਮਾਫੀ ਮੰਗਣ ਦਾ ਦਾਅਵਾ ਪੂਰਾ ਕਰਦੇ ਨੇ ਕਿ ਨਹੀਂ। ਫੈਡਰੇਸ਼ਨ ਆਗੂ ਭਾਈ ਅਮਰੀਕ ਸਿੰਘ ਗਿੱਲ ਅਤੇ ਮੁੱਖ ਸਲਾਹਕਾਰ ਭਾਈ ਦਬਿੰਦਰਜੀਤ ਸਿੰਘ ਨੇ ਕਿਹਾ ਕਿ ਲੰਘੇ ਮੰਗਲਵਾਰ ਸ਼ਾਮ ਨੂੰ ਦਸ ਡਾਊਨਿੰਗ ਸਟਰੀਟ ਵਿਖੇ ਵਿਸਾਖੀ ਸਮਾਗਮ ਵਿੱਚ ਕੀਰ ਸਟਾਰਮਰ ਜਲਿਆਂਵਾਲਾ ਬਾਗ ਕਤਲੇਆਮ ਤੇ ਚੁੱਪ ਰਹੇ। ਹਾਲਾਂਕਿ ਕਈ ਸੰਸਦ ਮੈਂਬਰਾਂ ਨੇ ਦੋ ਹਜ਼ਾਰ ਉੱਨੀ ਵਿੱਚ ਸੌਵੀਂ ਵਰ੍ਹੇਗੰਢ ਤੋਂ ਬਾਅਦ ਹਾਲ ਹੀ ਦੇ ਹਫ਼ਤਿਆਂ ਵਿੱਚ ਲੇਬਰ ਦੇ ਵਾਅਦੇ ਨੂੰ ਯਾਦ ਕਰਵਾਇਆ ਸੀ ਕਿ ਆਉਣ ਵਾਲਾ ਲੇਬਰ ਪ੍ਰਧਾਨ ਮੰਤਰੀ ਰਸਮੀ ਮਾਫੀ ਮੰਗੇਗਾ। ਇਸੀ ਪ੍ਰਦੇਸ਼ ਨਾਲ ਜੁੜੀਆਂ ਹੋਈਆਂ ਖਾਸ ਖਬਰਾਂ ਜਿਹੀਆਂ ਹੋਰ ਖਬਰਾਂ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਜੁੜੇ ਰਹੋ Ajit WebTV ਦੇ ਨਾਲ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ Ajit WebTV ਦੇ ਨਾਲ ਤੇ ਮੈਂ ਤੁਹਾਡੇ ਨਾਲ ਮੇਘਾ ਸੇਠੀ। ਖਬਰਾਂ ਪ੍ਰਦੇਸ਼ ਤੋਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਝਾਤ ਮਾਰ ਲੈਂਦੇ ਹਾਂ ਪ੍ਰਦੇਸ਼ ਨਾਲ ਜੁੜੀਆਂ ਖਾਸ ਖਬਰਾਂ।